ਭਾਜੀ, ਗੇਟ ਦੇ ਅੰਦਰ ਸ਼ੁਰੂ ਹੋ ਗਈ, ਗੇਟ ਦੇ ਅੰਦਰ ਸ਼ੁਰੂ ਹੋ ਗਈ।
ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਦੀ ਗਿਣਤੀ ਹੋ ਰਹੀ ਹੈ। ਜਿੱਥੇ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਗਿਣਤੀ ਚਾਲੂ ਹੋ ਚੁੱਕੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਕਾਫੀ ਹੜਕੰਪ ਤੇ ਹੰਗਾਮਾ ਦੇਖਣ ਨੂੰ ਮਿਲਿਆ। ਖਾਸ ਤੌਰ ਤੇ ਜ਼ਿਕਰ ਕਰੀਏ ਨਾਭਾ ਰੋਡ ਆਈਟੀਆਈ ਉੱਤੇ ਅਜਿਹੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਅਕਾਲੀ ਦਲ ਪਾਰਟੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਪਟਿਆਲਾ ਦੇ ਨਾਭਾ ਰੋਡ ਵਿਖੇ ਆਈਟੀਆਈ ਦੇ ਵਿੱਚ ਹੋਈਆਂ ਚੋਣਾਂ ਦੀ ਗਿਣਤੀ ਚੱਲ ਰਹੀ ਹੈ। ਉੱਥੇ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਅੰਦਰ ਜਾਣ ਨੂੰ ਲੈ ਕੇ ਰੌਲਾ ਪਾਇਆ ਗਿਆ, ਜਿਸ ਵਿਖੇ ਅਕਾਲੀ ਦਲ ਤੇ ਆਮ ਆਪ ਦੇ ਵਰਕਰ ਨੇ ਜਿਹੜੇ ਆਪਸ ਦੇ ਵਿੱਚ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਮੌਕੇ ਐਸਪੀ ਸਿਟੀ ਦੇ ਵੱਲੋਂ ਦੱਸਿਆ ਗਿਆ ਕਿ ਮਾਹੌਲ ਹੁਣ ਬਿਲਕੁਲ ਸ਼ਾਂਤ ਹੈ। ਮੌਕੇ ਤੇ ਅੰਦਰ ਜਾਣ ਨੂੰ ਲੈ ਕੇ ਰੌਲਾ ਪਿਆ ਸੀ, ਪਰ ਹੁਣ ਸਾਰਾ ਕੁਝ ਠੀਕ ਹੋ ਗਿਆ ਹੈ।
ਦਾ ਮੁੰਡਾ, ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ ਆ ਫੜੀ ਯਾਰ।
Sir, name?
Deep, Additional Managing Director PRTC। मैं आरओ पुनरहेड़ी हूँ। ये मेरे नायब तहसीलदार साहब एआरओ हैं। हमारे पास पुनरहेड़ी में 19 जोन है कुल और 162 बूथ्स हैं, जिसकी अभी 8 बजे हमने काउंटिंग शुरू की है स्ट्रॉन्ग रूम खोल के कैंडिडेट्स की हाजिरी में, and we have 24 rounds and hopefully बहुत जल्दी हम एक अच्छे से रैप अप कर देंगे।
ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਇਹ ਹੰਗਾਮਾ ਵਰਡ ਹੀ ਗਲਤ ਹੈ, ਕਿਉਂਕਿ ਦੇਖੋ, ਜਦੋਂ ਵੀ ਇੱਕ ਗੇਟ ਹੈ, ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ, ਮੁਲਾਜ਼ਮਾਂ ਨੇ ਚੈੱਕ ਵੀ ਕਰਨਾ ਹੈ, ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ, ਕਿਉਂਕਿ ਫਸਟ ਕਮ ਫਸਟ ਵਾਲਾ ਹੀ ਚੱਲੇਗਾ ਨਾ, ਜਿਹੜਾ ਆ ਕੇ ਖੜਾ ਪਹਿਲਾਂ, ਤਾਂ ਉਹ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ। ਮਾਡਲ ਕੋਡ ਆਫ ਕੰਡਕਟ ਲੱਗਾ, ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਹੈ, ਜਿਹੜਾ ਬਣਿਆ ਕਿਸੇ ਵੀ ਏਜੰਟ ਦਾ, ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਹੈ, ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ। ਇਹ ਸਾਰੇ ਕੰਮ ਕਰਨ 'ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ 'ਚ ਮਿਨੀਮਮ 30 ਸੈਕਿੰਡ ਲੱਗਣਗੇ। ਔਰ ਜੇ ਉਸ ਦੇਰ 'ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ, ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ, ਤੁਹਾਡੇ ਕੋਲ ਖੜੇ ਆ, ਸਾਰੇ ਖੜੇ ਨੇ, ਇੱਕ ਵੀ ਬੰਦਾ ਕਹਿ ਦੇ ਸਾਨੂੰ ਜਾਣਾ ਹੈ ਅੰਦਰ, ਚੇਅਰਸ ਹਾਲੇ ਵੀ ਪਈਆਂ ਨੇ। ਮੈਂ ਗੱਲ ਕੀਤੀ ਆਰਓ ਨਾਲ, if anybody wants to go, ਜਾ ਕੇ ਬੈਠ ਸਕਦਾ ਜੇ ਉਹਦੇ ਕੋਲ ਪ੍ਰੋਪਰ ਕਾਰਡ ਹੈ।
ਤਾਂ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ, ਉਹ ਅਸੀਂ ਹਰ ਹਾਲਤ 'ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ। ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ, ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ law of land will prevail. ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ, ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕਰਵਾਈ ਜਾਏਗੀ।
ਸਰ, ਹੁਣ ਜਿਹੜੇ ਏਜੰਟਾਂ ਨੇ ਰੌਲਾ ਪਾਇਆ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਉਹ ਅੰਦਰ ਚਲੇ ਗਏ
ਸਰ, ਮੈਂ ਫਿਰ ਬੇਨਤੀ ਕਰਾਂਗਾ ਕਿ ਫਰਿਸਕ ਹੋ ਕੇ ਹੀ ਜਾਣਾ ਸੀਗਾ। ਜੇ ਕੋਈ ਰੌਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ, ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ, ਨਾ ਹੀ ਕਿਸੇ ਨੂੰ ਐ ਅਨਡਿਸਪਲਿਨ ਕਰਨ ਜਾਏਗਾ।
ਹੁਣ ਸ਼ਾਂਤਮਈ ਤਰੀਕੇ ਨਾਲ?
ਸਰ, ਬਿਲਕੁਲ ਸ਼ਾਂਤਮਈ। ਤੁਸੀਂ ਇੱਥੇ ਖੜੇ ਹੋ ਸਾਰੇ ਜਣੇ। ਆ ਜਿਹੜਾ ਪ੍ਰੈਮਿਸਿਸ ਹੈ, ਇਹਨੂੰ ਰਿਸਟ੍ਰਿਕਟ ਕੀਤਾ ਗਿਆ, ਪ੍ਰੋਪਰ ਪੁਲਿਸ ਫੋਰਸ ਹੈ। ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ let me ਨੋ ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ।
ਟੋਟਲ ਕਿੰਨੇ ਫੋਰਸ ਹੈ?
ਸਰ, ਫੋਰਸ ਵਾਧੂ ਹੈ ਸਰ ਸਾਡੇ ਕੋਲ। ਫੋਰਸ ਨਹੀਂ, ਨਫਰੀ ਵਧਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਫਰਿਸਕ ਕਰਨ ਨੂੰ, ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ, ਉਹਨੂੰ ਵੀ ਕਲੀਅਰ ਕਰਨਾ ਹੈ। ਲੋਕਾਂ ਦੇ ਬੱਚਿਆਂ ਦੇ ਕੋਈ ਕਿਸੇ ਦੇ ਐਗਜ਼ਾਮ ਚੱਲ ਰਹੇ ਨੇ, ਕਿਸੇ ਦੇ ਕੁਛ ਹੈ, we need to see all that. ਸਾਰਾ ਕੁਝ ਠੀਕ ਹੈ ਸਰ।